ਚਲੋ।
ਅੱਗੇ ਕਿ ਮਾੜਾ ਲਾਈਨ ਕੋਡ ਮਾੜਾ ਜਿਹਾ ਫਨ ਕਰੀਏ, ਇੱਕ ਨਵਾਂ ਗਾਣਾ ਲਿਖਿਆ ਫਨ ਨੂੰ।
ਆਜੋ ਭਾਜੀ।
ਹੂੰ ਲੋਕੀ ਪੈ ਗਏ ਮਗਰ ਟਰੂਡੋ ਦੇ, ਵੋਟਾਂ ਕਿਤੇ ਹੋਰ ਪਾਉਣ ਨੂੰ ਫਿਰਦੇ ਆ। ਜਿੱਦਣ ਦੀਆਂ ਕਿਸ਼ਤਾਂ ਵਧੀਆਂ ਨੇ, ਉਦਣ ਦੇ ਚਿੜਿਓ ਫਿਰਦੇ ਆ। ਜਦ ਕੋਵਿਡ ਵਿੱਚ ਪੈਸੇ ਵੰਡਦਾ ਸੀ, ਉਹਨੂੰ ਫੁੱਫੜ ਫੁੱਫੜ ਕਹਿੰਦੇ ਸੀ। ਜਦੋਂ ਖੁੱਲੇ ਡੋਡੇ ਮਿਲਦੇ ਸੀ, ਅਮਲੀ ਵੀ ਨਜ਼ਾਰਾ ਲੈਂਦੇ ਸੀ। ਜਿਹੜੇ ਮੁੱਛਾਂ ਨੂੰ ਵੱਟ ਦਿੰਦੇ ਸੀ, ਮੁੱਛਾਂ ਵੀ ਹੋ ਗਈਆਂ ਖੁੰਡੀਆਂ ਨੇ। ਇਹ ਪਹਿਲਾਂ ਜਿਹਾ ਕਨੇਡਾ ਨਹੀਂ, ਮੋੜਾਂ ਤੇ ਗੱਲਾਂ ਹੁੰਦੀਆਂ ਨੇ। ਇਹ ਪਹਿਲਾਂ ਜਿਹਾ ਕਨੇਡਾ ਨਹੀਂ, ਮੋੜਾਂ ਤੇ ਗੱਲਾਂ ਹੁੰਦੀਆਂ ਨੇ।